ਲਓ, ਮੈਂ ਤੁਹਾਨੂੰ ਇੱਕ ਸਵਾਲ ਪਾਉਣੀ ਆ, ਇਹੋ ਜਿਹਾ ਉਹ ਕੌਣ ਆ? ਲਓ ਜੀ, ਆਪਾਂ ਰੈਡੀ ਸ਼ੈਡੀ ਹੋ ਚੁੱਕੇ ਆ।
ਚਲਾ, ਚਲਾ ਲੈ, ਚਲਾ, ਚਲਾ, ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਜਿਹੜੀ 24 ਘੰਟੇ ਕਰਦੀ ਡਿਊਟੀਆਂ, ਜਿਉਂਦੀ ਰਹੇ ਪੁਲਿਸ ਪੰਜਾਬ ਦੀ। ਐਵੇਂ ਹੌਸਲਾ ਨਾ ਛੱਡ।
ਲਓ ਜੀ, ਇੱਕ ਆ ਪਿਟਬੁੱਲ ਪੁਲਿਸ ਵਾਲਿਆਂ ਦੇ ਵਿਚਾਲੇ ਜਾ ਕੇ ਤਾਂ ਐਂ ਖੜਾ ਹੋਇਆ ਜਿਵੇਂ ਇਹਨੂੰ ਡਰ ਲੱਗਦਾ ਹੁੰਦਾ, ਜਿੱਦਾਂ ਕੋਈ ਇਹਦੀ ਮਾਰ ਕੇ ਭੱਜ ਗਿਆ ਹੁੰਦਾ, ਵੀ ਇਹਨੂੰ ਸੇਫਟੀ ਚਾਹੀਦੀ ਆ। ਤੇ ਮੇਰੇ ਸਾਲੇ ਦਾ ਇਹ ਕਰਦਾ ਦੇਖ ਲੋ ਕੀ ਹਰਕਤਾਂ ਵਾ। ਨਾਲੇ ਇਹਨੂੰ ਪਤਾ ਵਾ ਇਹ ਪੁਲਿਸ ਵਾਲੇ ਬੜੇ ਹਰਾਮੀ ਨੇ, ਇਹ ਮਿੱਤ ਨਹੀਂ ਹੈਗੇ ਕਿਸੇ ਦੇ, ਇਹਨਾਂ ਨੇ ਤੇਰੀ ਮਾਰ ਲੈਣੀ ਆ ਕਿਸੇ ਟਾਈਮ। ਨਾਲੇ ਯਾਰ, ਕਿਸੇ ਦਾ ਮਜ਼ਾਕ ਨਾ ਉਡਾਇਆ ਕਰੋ, ਸਿੱਧੇ ਸਾਦੇ ਬੰਦੇ ਦਾ। ਤੁਸੀਂ ਸਿੱਧਾ ਗਾਲਾਂ ਹੀ ਕੱਢ ਲਿਆ ਕਰੋ। ਚਲੋ ਸਹੀ ਆ, ਬੰਦਾ ਲੋਕਾਂ ਦਾ ਐਂਟਰਟੇਨਮੈਂਟ ਕਰਦਾ ਕਮੈਂਟਾਂ ਦੇ ਵਿੱਚ ਗਾਲਾਂ ਖਾ ਕੇ, ਤੇ ਲੋਕ ਵੀ ਇਹਨੂੰ ਮਜ਼ਾਕ ਕਰਦੇ ਨੇ। ਕੋਈ ਕਹੀ ਜਾਂਦਾ ਇਹ ਪੱਗ ਕੁੱਤਾ ਵਾ, ਕੋਈ ਇਹਨੂੰ ਪਿਟਬੁੱਲ ਕਹਿੰਦਾ। ਤੇ ਇੱਕ ਦਾ ਕਮੈਂਟ ਆਇਆ, ਇਹ ਕਹਿੰਦਾ ਪੱਗ ਕਿਹਦਾ ਖੁੱਲ ਗਿਆ, ਕਹਿੰਦਾ ਉਹਨੂੰ ਪੁੱਛੇ, ਭਰਾਵਾ ਤੂੰ ਹੀ ਜਾ ਕੇ ਰੱਸੀ ਮਾਰ ਲੈ ਇਹਨੂੰ, ਇਹਨੂੰ ਬੰਨ੍ਹ ਲਾ ਆਪਦੇ ਘਰੇ। ਨਾਲੇ ਹੈ ਸਾਲਾ ਤੁਰਦਾ ਕਿੱਦਾਂ ਵਾ, ਸਾਲਾ ਪੱਦਾਂ ਦੀ ਮਸ਼ੀਨ। ਬਈ ਗਾਲਾਂ ਕੱਢਣ ਨੂੰ ਤਾਂ ਲੋਕਾਂ ਦਾ ਬੜਾ ਮਨ ਕਰਦਾ, ਪਰ ਤੂੰ ਵੀ ਗਾਲਾਂ ਕੱਢਣ ਨੂੰ ਉਹਨਾਂ ਨੂੰ ਫਿਰਦਾ, ਪਰ ਗਾਲਾਂ ਤੂੰ ਢਿੱਡ 'ਚ ਹੀ ਰੱਖੀ ਬੈਠਾ ਆਪਦੀਆਂ।
चीटिंग करता है तू, चीटिंग, चीटिंग, चीटिंग करता है तू।
ਲਓ, ਮੈਂ ਤੁਹਾਨੂੰ ਇੱਕ ਸਵਾਲ ਪਾਉਣੀ ਆ, ਇਹੋ ਜਿਹਾ ਉਹ ਕੌਣ ਆ ਜਿਹੜਾ ਪਹਿਲਾਂ ਕੁੱਟ ਖਾਊ ਫਿਰ ਬੋਲੂ?
ਲਓ ਵੀ, ਮੈਨੂੰ ਤਾਂ ਨਹੀਂ ਪਤਾ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹੋ ਜਿਹਾ ਕੌਣ ਆ ਜਿਹੜਾ ਪਹਿਲਾਂ ਕੁੱਟ ਖਾਊਗਾ ਫੇਰ ਬੋਲੂਗਾ। ਦੱਸੋ ਕੌਣ ਆ ਬਈ, ਕਮੈਂਟਾਂ ਦੇ ਵਿੱਚ ਦੱਸੋ ਕੌਣ ਆ।
ਉਹ ਜਿਹੜਾ ਤੇਰੇ ਪਿੱਛੇ ਬੈਠਾ ਨਾ ਸੰਤਰੇ ਵਰਗਾ, ਤੇ ਇਹਨੂੰ ਪੁੱਛੇ ਬਈ ਸਾਨੂੰ ਤਾਂ ਪਤਾ ਨਹੀਂ, ਪਰ ਸਾਨੂੰ ਇੰਨੀ ਗੱਲ ਪੱਕਾ ਪਤਾ ਬਈ ਤੂੰ ਘੂਸਾ ਆ, ਉਹ ਵੀ ਸਿਰੇ ਵਾਲਾ। ਬਾਕੀ ਮੈਨੂੰ ਤਾਂ ਇਹ ਲੱਗਦਾ ਸਾਲਿਓ ਤੁਹਾਨੂੰ ਥੋੜੀ ਬਹੁਤੀ ਸ਼ਰਮ ਨਹੀਂ ਆਉਂਦੀ ਹੈਗੀ ਕਿ ਤੁਹਾਨੂੰ ਥੋੜੀ ਬਹੁਤੀ ਸ਼ਰਮ ਆਵੇ ਨਾ, ਤਾਂ ਤੁਸੀਂ ਸ਼ਰਮ ਮੰਨੋ। ਤੁਸੀਂ ਆਪਦੇ ਕਦੇ ਕਮੈਂਟ ਪੜ੍ਹਿਆ ਕਰੋ, ਲੋਕ ਤੁਹਾਨੂੰ ਇੰਨੀਆਂ ਗਾਲਾਂ ਕੱਢਦੇ ਆ। ਬਾਕੀ ਭੋਰਨ ਦਾ ਕਿਹੜਾ ਚੱਲ ਮੁੱਲ ਲੱਗਦਾ ਕੋਈ। ਪਰ ਜਿਹੜਾ ਤੇਰੇ ਪਿੱਛੇ ਬੈਠਾ ਹੁਣ ਤਾਂ ਇਹ ਬੋਲਦਾ ਵਾ, ਇਹਨੇ ਕਿਸੇ ਦਿਨ ਲੋਕਾਂ ਦੇ ਕੁੱਟ ਖਾ ਲੈਣੀ ਆ, ਇਹਨੇ ਉੱਚਾ ਸਿੱਧਾ ਬੋਲ ਕੇ। ਇਹ ਲੋਕਾਂ ਨੂੰ ਜਵਾਬ ਦਿੰਦਾ ਵੀ ਆਪਦੇ ਆਪ ਨੂੰ ਬੜਾ ਬਣਦਾ ਸਿਆਣਾ। ਤੈਨੂੰ ਪਤਾ ਵਾ, ਤੈਨੂੰ ਵੀ ਪਤਾ, ਤੈਨੂੰ ਦਿਖਾ ਕੇ ਇਹ ਤਾਂ ਕੰਮ ਕਾਰ ਚੱਲ ਰਿਹਾ ਜਿੰਨਾ ਵੀ ਚੱਲਦਾ। ਕੁੱਟ ਤਾਂ ਢੋਲਕੀ ਖਾਂਦੀ ਜਾਂਦੀ ਆ, ਢੋਲ ਤਾਂ ਤੇਰਾ ਪਾਟਿਆ ਹੋਇਆ ਲੱਗਦਾ ਵਾ। ਜਾਂ ਇਹ ਤੋਂ ਪਾਟਿਆ ਨਹੀਂ ਹੈਗਾ ਚੰਗੀ ਤਰ੍ਹਾਂ, ਇਹ ਤੋਂ ਵੱਜਿਆ ਹੀ ਨਹੀਂ ਹੈਗਾ, ਢੋਲ ਵਜਾਇਆ ਨਹੀਂ ਗਿਆ ਚੰਗੀ ਤਰ੍ਹਾਂ ਇਹ ਤੋਂ। ਇਹ ਤਾਂ ਮੇਰੇ ਖਿਆਲ ਦਾ ਆਪ ਬੀਤਿਆ ਲੱਗਦਾ। ਕੁੱਲ ਮਿਲਾ ਕੇ ਤੂੰ ਇਹ ਦੱਸ ਕਿ ਤੂੰ ਜਨਾਨੀ ਵੇਚਣੀ ਆ?
ਸੁਧਰ ਜਾਓ ਤੁਸੀਂ, ਲਾਉਂਦੇ ਹੋ ਤੁਸੀਂ ਭੈਣ ਦੇ ਵਿੱਚ ਲੈਣੀ ਜੋ ਲੈਦਾ ਹੀ ਆਪਦਾ ਟ੍ਰੈਂਡ ਤੋਰੀ ਬੈਠੇ ਹੋ। ਦੱਸ ਤੁਹਾਡੀ ਚਾਰਾਂ ਦੇ ਕੀ ਇਹਨਾਂ ਨੇ ਮਾਰਦੇ ਕਿਆ ਤੁਹਾਡੇ ਚਾਰਾਂ ਦੇ ਗੁੱਲ ਧੱਕ ਤਾਂ ਚੱਲੀ ਵਾਲਾ ਉਹੀ ਮੇਰੇ ਸਾਲੇ ਦੇ ਕਈ ਫਾਰੀਆਂ ਮਰੀ ਜਾਂਦੇ ਨੇ। ਕਿੱਦਾਂ ਇਹਨਾਂ ਦੇ ਕਿਸੇ ਨੇ ਰਾੜ ਧੱਕ ਦਿੰਦੀ ਜੇ ਮਰੀ। ਇੱਕ ਆ ਮੇਰੇ ਸਾਲੇ ਦਾ ਮਰਿਆ, ਦੇਖ ਲਓ ਕੀ ਹਰਕਤਾਂ ਕਰਦਾ ਲੈ। ਸਾਲੇ ਦਾ ਮੂੰਹ ਐ ਜਿਵੇਂ ਪਾਥੀ ਦੇ ਉੱਤੇ ਗੋਲਾ ਬੰਬ ਰੱਖ ਕੇ ਚਲਾਇਆ ਹੁੰਦਾ। ਉੱਤੋਂ ਸਾਲੇ ਆਪਦੇ ਆਪ ਨੂੰ ਕਿਊਟ ਬਣਦੇ ਨੇ। ਮੈਨੂੰ ਤਾਂ ਇਦਾਂ ਲੱਗਦਾ ਚੀਕਾਂ ਸਾਲੇ ਤਾਂ ਮਾਰਦੇ ਨੇ, ਜਿਹੜੀ ਕੁਰਸੀ ਤੇ ਬੈਠੇ ਨੇ ਥੱਲੋਂ ਇਹਦੇ ਵਿੱਚੋਂ ਮੈਨੂੰ ਲੱਗਦਾ ਰਬੜ ਵਾਲਾ ਨਿਕਲ ਕੇ ਇਹਨਾਂ ਦੇ ਬੜੇ ਹੋਏ ਆ। ਉਹ ਅੰਦਰ ਜਾਈ ਜਾਂਦਾ ਇਹਨਾਂ ਦੇ, ਕਿਹੜਾ ਹੈ ਔਖਾ ਹੋ ਬਹਿਨੇ ਨੇ। ਇਹ ਮੇਰੇ ਸਾਲੇ ਦੇ ਠੱਟੇ ਵਾਲੀ ਔਰਤਾਂ ਨੇ, ਚਾਰੇ ਟੈਂਪੂ ਨੇ ਤੇ ਸਾਲੇ ਚਾਰਿਆਂ ਨੇ ਟੈਂਪੂ ਵਾਲੀਆਂ ਹਰਕਤਾਂ ਨੇ। ਫੇਰ ਇਹ ਕਹਿੰਦੇ ਸਾਨੂੰ ਮਾੜਾ ਨਾ ਬੋਲੋ, ਤੇ ਇਹਨਾਂ ਨੂੰ ਦੇਖ ਕੇ ਸਾਲੀ ਉਲਟੀ ਆ ਜਾਂਦੀ ਆ। ਪਤਾ ਨਹੀਂ ਕੀ ਲੱਛਣ ਫੜੇ ਆ ਇਹਨਾਂ ਨੇ। ਇਹਨਾਂ ਤੋਂ ਸਾਲਾ ਰਬੜ ਵਾਲਾ ਹੀ ਚਾਹੀਦਾ ਅਸਲੀ, ਤੇ ਇਹਨਾਂ ਦੇ ਦੇਣਾ ਵੀ ਔਖਾ ਵਾ। ਆ ਲਵੇੜ ਕੇ ਕੱਢਣਗੇ ਬਾਹਰ ਇਹ।
गजब बेइज्जती है।
ਕਦੇ ਕਦੇ ਤਾਂ ਇਦਾਂ ਲੱਗਦਾ ਇਹ ਆਵਾਜ਼ਾਂ ਤਾਂ ਕਰਦੇ ਨੇ ਜਿੱਦਾਂ ਬੀਆਰ ਦੇ ਵਿੱਚ ਕੋਈ ਦੰਦੀ ਫਿਲਮ ਚੱਲਦੀ ਹੁੰਦੀ ਆ, ਬਲੂ ਫਿਲਮ ਨੂੰ ਦੇਖ ਕੇ ਜਿਵੇਂ ਸੀਨ ਕਰਦੇ ਹੁੰਦੇ ਆ 3D ਦੇ ਵਿੱਚ। ਇਹ ਆਪਦੇ ਆਪ ਨੂੰ ਪੂਰੀਆਂ ਫੀਲਿੰਗਾਂ ਲੈਂਦੇ ਆ, ਜਿੱਦਾਂ ਕੋਈ ਗੋਰਾ ਇਹਨਾਂ ਦੀ ਮਾਰ ਲੱਗਿਆ ਹੁੰਦਾ ਜਾਂ ਕੋਈ ਕਾਲਾ ਆਦਮੀ। ਇਹ ਉਹਨਾਂ ਤੋਂ ਹੀ ਲੋਟ ਆਉਣਗੇ ਵੱਡਿਆਂ ਤੋਂ, ਸੰਦਾਂ ਤੋਂ। ਛੋਟੇ ਸੰਦਾਂ ਨਾਲ ਇਹਨਾਂ ਤੋਂ ਬਣਨਾ ਕੀ ਆ।
टपाटप टपाटप टपाटप, मालूम ना कैसा लेते फिर टपाटप टपाटप टपाटप। अभी बता था।
ਇਹ ਮੇਰੇ ਸਾਲੇ ਦੀ ਓਵਰ ਐਕਟਿੰਗ ਪਤਾ ਕਰਦੇ ਆ ਤੇ ਇਹਨਾਂ ਦੇ ਪਿੱਛੇ ਮਸਤੀ ਜ਼ਿਆਦਾ ਹੁੰਦੀ ਆ, ਚਲੂੜੇ ਲੜਦੇ ਆ ਇਹਨਾਂ ਦੇ। ਇਹਨਾਂ ਨੇ ਐਂ ਤਾਂ ਮੰਨਣਾ ਨਹੀਂ ਹੈਗਾ ਇਹਨਾਂ। ਚਾਚਾ ਤੂੰ ਵੀ ਇਹਨਾਂ ਨੂੰ ਗਾਲਾਂ ਕੱਢ ਚਾਰ ਪੰਜ।
ਓ ਤੇਰੀ ਭੈਣ ਦੀ, ਓ ਤੇਰੀ ਭੈਣ ਦੀ, ਓ ਕੁੱਤਿਆ।
ਲੋ ਵੀ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਆ ਤੇ ਆਪਾਂ ਮੈਂ ਕਿਹਾ ਇੱਕ ਵਾਰ ਦੇਖ ਲਈਏ। ਤੇ ਮੈਂ ਲਿਆਂਦੇ ਸੀ ਨਿਊ ਕੱਪੜੇ, ਤੇ ਤੁਸੀਂ ਸੋਚ ਰਹੇ ਹੋ ਇਹਨੇ ਨਿਊ ਕੱਪੜੇ ਲਿਆਂਦੇ, ਇਹਦੇ ਕੋਲ ਇੰਨੇ ਪੈਸੇ ਆਏ ਕਿੱਥੋਂ?
ਪਹਿਲੀ ਗੱਲ ਤਾਂ ਇਹ ਆ, ਦੱਸ ਕਮਲੀਏ, ਅਸੀਂ ਕਿਉਂ ਸੋਚਣਾ? ਸਾਡੇ ਵੱਲੇ ਤਾਂ ਚਾਹੇ ਤੂੰ ਬਣਾ ਕੇ ਪੈਸੇ ਇਕੱਠੇ ਕਰ ਜਾਂ ਚੰਗੀ ਤਰ੍ਹਾਂ ਦੇ ਦੇ ਕੇ ਪੈਸੇ ਇਕੱਠੇ ਕਰ।
बात तो सही है।
ਸਾਡਾ ਇਹ 'ਚ ਕੀ ਗਸਤ ਫਸਣੀ ਤਾਂ ਤੇਰੀ ਆ। ਤੂੰ ਲਾਉਣਾ ਲੋਕਾਂ ਦਾ ਫੁੱਦੂ ਜਿਵੇਂ ਮਰਜ਼ੀ ਲਾ ਦੇ, ਇਹ ਪਤਾ ਹੀ ਆ ਜਨਤਾ ਨੂੰ ਵੀ। ਤੇ ਤੁਹਾਡੇ ਮੂੰਹ ਚਿੱਟੇ ਹੁੰਦੇ ਨੇ ਤੇ ਅੰਦਰੋਂ ਕੜੀ ਨਿਕਲਣੀ ਆ। ਕਿੰਨਾ ਮਰਜ਼ੀ ਫਿਲਟਰ ਲਾ ਲਓ ਤੇ ਲੋਕਾਂ ਦਾ ਜਿੰਨਾ ਮਰਜ਼ੀ ਫੁੱਦੂ ਲਾ ਲਓ ਤੁਸੀਂ, ਐ ਤਾਂ ਗੱਲ ਬਣਨੀ ਨਹੀਂ ਹੈਗੀ। ਤੁਸੀਂ ਏਦਾਂ ਕਰੋ, ਡਾਕੇ ਮਾਰਨ ਦਾ ਕੰਮ ਸ਼ੁਰੂ ਕਰ ਲਓ, ਉਹ ਵੀ ਤੁਹਾਡੇ ਲਈ ਸਹੀ ਰਹਿਣਗੇ।
कैसे कैसे लोग रहते हैं यार यहाँ पर।
ਗੇਮਾਂ ਗੂਮਾਂ ਨਾਲ ਤਾਂ ਤੁਹਾਡੇ ਘਰ ਚੱਲਣੇ ਨਹੀਂ ਹੈਗੇ, ਲੱਛਣ ਤੁਹਾਡੇ ਖਰਾਬ ਹੀ ਨੇ। ਜਿਹੜੇ ਤੁਸੀਂ ਮੰਗਤੇ ਵਾਲੇ ਕੰਮ ਤੋਰੇ ਨੇ ਨਾ, ਇਹ ਬਾਹਲਾ ਟਾਈਮ ਨਹੀਂ ਚੱਲਣੇ ਹੈਗੇ ਤੁਹਾਡੇ ਲਈ।
बात तो सही है।
ਕਿਉਂਕਿ ਮੈਂ ਖੇਡਦੀ ਹਾਂ ਗੇਮ, ਉਹ ਵੀ ਆਪਣੇ ਖਰਚੇ ਪੂਰੇ ਕਰਦੀ ਆ ਵੀ ਗੇਮ ਖੇਡ ਕੇ। ਅੱਜ ਤੁਹਾਨੂੰ ਵੀ ਅੱਜ ਦੱਸੀਏ।
ਲਓ ਜੀ, ਦੇਖ ਲਓ ਇਸ ਨੂੰ, ਇਹ ਚੌਲ ਕਰਦੀ ਆ ਖਰਚੇ ਪੂਰੇ ਗੇਮ ਖੇਡ ਕੇ। ਦੱਸ ਤਾਂ ਏਦਾਂ ਰਹੀ ਆ ਜਿੱਦਾਂ ਇਹਨੇ ਸੰਦ ਤੇ ਬੈਠਣ ਵਾਲੀ ਗੇਮ ਖੇਡਣੀ ਹੁੰਦੀ 24 ਘੰਟੇ। ਆ Fake app ਦੀ permotion ਕਰਨ ਲੱਗੀ ਹੋਈ ਆ ਇਹ ਮੇਰੇ ਸਾਲੇ ਦੀ ਚਵਲ। ਫੇਰ ਕਹਿੰਦੇ ਆ ਵੀ ਤੁਸੀਂ ਇਹਨਾਂ ਨੂੰ ਮਾੜਾ ਬੋਲਦੇ ਹੋ ਨਾ, ਇਹਨਾਂ ਤਾਂ ਹਾਰ ਪਾਵੇ।
जनता माफ नहीं करेगी।
ਤੁਸੀਂ ਦੱਲਾ ਯਾਰ ਪਤਾ ਨਹੀਂ ਕਿਵੇਂ ਇਹਨਾਂ ਦੀਆਂ ਚ ਆ ਜਾਂਦੇ ਹੋ। ਪਤਾ ਨਹੀਂ ਤੁਸੀਂ ਫੁੱਦੂ ਹੋ ਜਾਂ ਇਹ ਤੁਹਾਨੂੰ ਫੁੱਦੂ ਸਮਝਦੇ ਨੇ। ਇਹ ਮੈਂਟਲ ਹੋਏ ਨੇ ਤੁਹਾਡਾ ਫੁੱਦੂ ਲਾਉਣ ਨੂੰ।
अरे बाप रे, ये तो धोती खोल रहा है।
ਤੁਸੀਂ ਵੀ ਬੜੇ ਜਲਦੀ ਇਹਨਾਂ ਦੇ ਪਿੱਛੇ ਲੱਗ ਜਾਂਦੇ ਹੋ। ਤੁਸੀਂ ਭੋਲੇ ਭੋਲੇ ਲੋਕ ਹੋ, ਬਚ ਕੇ ਰਹੋ ਇਹਨਾਂ ਚੀਜ਼ਾਂ ਤੋਂ।
बात तो सही है।
ਇਹ ਕਿਸੇ ਕੰਮ ਦੀਆਂ ਨਹੀਂ ਹੈਗੀਆਂ ਚੀਜ਼ਾਂ। ਇਹਨਾਂ ਨੇ ਤੁਹਾਨੂੰ ਲੁੱਟ ਲੈਣਾ, ਹੋਰ ਕੁਛ ਨਹੀਂ ਮਿਲਣਾ ਤੁਹਾਡੇ ਪੱਲੇ ਤੇ ਜਾ ਕੇ। ਖਾਤੇ ਤੁਹਾਡੇ ਖਾਲੀ ਕਰ ਦੇਣਾ ਇਹਨਾਂ ਨੇ। ਤੁਸੀਂ ਗੇਮ ਦਾ ਮੂੰਹ ਨਾ ਮੱਥਾ ਤੁਸੀਂ ਦੇਖ ਤਾਂ ਲਓ ਕਿੱਦਾਂ ਦੀ ਆ ਇਹ।
हाँ, ये बड़ी अच्छी बात कही आप।
ਹਾਏ ਓ ਰੱਬਾ, ਉਹ ਤੇਰਾ ਭਲਾ ਹੋ ਜੇ ਜਿਹਨੇ ਆ ਵੀਡੀਓ ਬਣਾਈ ਆ। ਮਾਮਾ ਵਰਾਟ ਦੀ ਤਾਂ ਪਜਾਮੀ ਬਣਾਤੀ ਤੈਂ, ਕਿੱਥੋਂ ਲੱਭਦਾ ਇਹ ਜਿਹੀ ਐਡੀਟਿੰਗ? ਲੱਗਦਾ ਤੈਨੂੰ ਅਵਾਰਡ ਨਾਲ ਸਨਮਾਨਿਤ ਕਰਨਾ ਪੈਣਾ। ਐਵੇਂ ਲੱਗਦੀ ਹੈ ਜਿਵੇਂ ਸਾਲੀ ਖੇਤਾਂ 'ਚ ਟਿੱਡੀ ਫਿਰਦੀ ਹੁੰਦੀ ਆ। ਇੱਕ ਤਾਂ ਹਰਕਤ ਆਈ ਦੀ ਆ ਮੈਂ ਤੇ ਹੁਣ ਇਹ ਐਂ ਲੱਗਦੀ ਹੈ ਜਿਵੇਂ ਅਕਤੂਬਰ ਮਹੀਨੇ 'ਚ ਕੋਈ ਨਵਾਂ ਹੀ ਸੱਪ ਨਿਕਲਿਆ ਹੁੰਦਾ। ਤੇ ਜਿਹਨੇ ਵੀਡੀਓ ਬਣਾਈ ਆ ਉਹਨੇ ਜਮੀ ਚੰਨ ਚਾੜ੍ਹ ਤੇ ਇਹਦੇ ਦਾ। ਚਲੋ ਭਰਾਵੋ, ਇਹਨੂੰ ਦੇਖ ਕੇ ਤੁਸੀਂ ਦੋ ਘੜੀ ਇੰਜੋਏ ਕਰੋ, ਹੱਸੋ ਖੇਡੋ। ਮਾੜਾ ਵਿਚਾਰੀ ਨੂੰ ਕਾਹਨੂੰ ਬੋਲਣਾ ਮੁਸਕੀ ਨੂੰ, ਇਹ ਵੀ ਰੱਬ ਦਾ ਜੀ ਆ। ਇਹਦੇ ਤੇ ਆਪਾਂ ਫਿਰ ਕਿਸੇ ਹੋਰ ਦਿਨ ਗੱਲ ਕਰਾਂਗੇ, ਹੁਣ ਇਹਨੂੰ ਛੱਡ ਦਿਓ ਤੁਸੀਂ। ਇੱਕ ਤਾਂ ਭਰਾਵਾ ਤੂੰ ਵੀਡੀਓ ਇਹੋ ਜਿਹੀ ਲਾਤੀ, ਇੱਕ ਇਹਦਾ ਮੂੰਹ ਪੱਥੀ ਵਰਗਾ ਵਾ। ਵੀਡੀਓ ਤਾਂ ਇਹਨੇ ਪੂਰਾ ਐਂਟਰਟੇਨਮੈਂਟ ਲਈ ਬਣਾਤੀ ਇਹਨੇ।
ਜਿਹੜੇ ਬਾਹਲੇ ਬੁੱਕਦੇ ਸੀ ਕਈ ਭਾਂਬੜ ਠਾਰੇ ਨੇ, ਤੇਰਾ ਭੁੱਲਰ ਮਾੜਾ ਨਹੀਂ, ਬਸ ਕੰਮ ਹੀ ਮਾੜੇ ਨੇ।
ਉਹ ਭਰਾਵਾ ਬਸ ਕਰ, ਹੁਣ ਗਰੀਬ ਨੂੰ ਕੁੱਟ ਕੇ ਹਟੇਗਾ ਜਾਂ ਉਹਨੂੰ ਮਾਰ ਕੇ ਛੱਡੇਗਾ? ਇਹ ਰੋਜ਼ ਪਤਾ ਨਹੀਂ ਕਿਹੜੀ ਆਤਮਾ ਫੜ ਲੈਂਦਾ, ਤੀਜੇ ਦਿਨ ਇਹਨਾਂ ਨੂੰ ਕੁੱਟਣ ਲੱਗ ਜਾਂਦਾ। ਭੋਈ ਚੱਲ ਵੀਰੇ, ਅਸੀਂ ਤਾਂ ਵਿਹਲੇ ਹਾਂ। ਹੁਣ ਭਰਾਵਾ ਇਹ ਦੱਸ ਦੇ, ਹੁਣ ਮਾਰਤੇ ਸਾਰੇ ਕਿ ਜਿਉਂਦੇ ਨੇ ਬਾਕੀ? ਨਾਲੇ ਹੁਣ ਤੂੰ ਇਹ ਦੱਸ, ਤੇਰੀ ਦਵਾਈ ਕਿਹੜੇ ਡਾਕਟਰ ਕੋਲ ਚੱਲਦੀ ਐ? ਤੈਨੂੰ ਤਾਂ ਚਾਚੇ ਕੋਲ ਛੱਡ ਕੇ ਆਉਣਾ ਪੈਣਾ ਇੱਕ ਦਿਨ, ਉਹ ਕਰੂ ਤੇਰੀ ਚੰਗੀ ਤਰ੍ਹਾਂ ਲਾਪਾ। ਚਾਚਾ ਥੋੜ੍ਹੇ ਜਿਹੇ ਹਾਰ ਪਾਏ ਦੇ ਵੀ।
ਓ ਤੇਰੀ ਭੈਣ, ਓ ਤੇਰੀ ਭੈਣ ਦੀ, ਓ ਕੁੱਤਿਆ।
ਨਾਲੇ ਚਾਚਾ ਦੱਸ ਦਸੀ ਉਹਨੇ ਤਾਂ ਤੈਨੂੰ ਬੜੀਆਂ ਗਾਲਾਂ ਕੱਢੀਆਂ, ਨਾਲੇ ਤਾਂ ਕਹਿੰਦੇ ਬਿਮਾਰ ਆ, ਇਹਨੂੰ ਕੋਈ ਬਿਮਾਰੀ ਲੱਗੀ ਹੋਈ ਆ। ਫੇਰ ਦੱਸ ਭਰਾਵਾ ਤੈਨੂੰ ਕਿਹੜੀ ਬਿਮਾਰੀ ਹੈ, ਤੇਰਾ ਇਲਾਜ ਕਰਾਈਏ ਕਿਸੇ ਚੰਗੇ ਡਾਕਟਰ ਤੋਂ। ਐ ਤਾਂ ਤੂੰ ਲੋਟ ਹੋਣਾ ਨਹੀਂ ਹੈਗਾ। ਨਾਲੇ ਭਰਾਵਾ ਤੂੰ ਜਾਂ ਫਿਰ ਕੋਈ ਐਦਾਂ ਦੱਸ, ਇੱਕ ਜਗ੍ਹਾ ਤੇ ਖੜ ਕੇ ਦੱਸ ਗੱਲ ਕੀ ਹੋਈ ਆ ਤੇਰੇ ਨਾਲ। ਤੂੰ ਐਵੇਂ ਨਾ ਵੀਡੀਓ ਪਾਇਆ ਕਰ, ਲੋਕਾਂ ਦੀ ਤਾਂ ਪਹਿਲਾਂ ਦਵਾਈ ਚੱਲਦੀ ਆ, ਤੈਨੂੰ ਦੇਖ ਕੇ ਹੋਰ ਟੈਨਸ਼ਨ ਚ ਆ ਜਾਂਦੇ ਨੇ। ਜਾਂ ਭਰਾਵਾ ਮੈਨੂੰ ਲੱਗਦਾ ਅੱਜ ਕੱਲ੍ਹ ਮਾਲ ਤੇਜ਼ ਹੋਣ ਲੱਗ ਗਿਆ, ਪਰ ਮਾਲ ਵਾਲਾ ਤਾਂ ਤੂੰ ਹੈ ਨੀਗਾ, ਲੱਛਣ ਤੇਰੇ ਪ੍ਰੈਗਾ ਵਾਲੇ ਨੇ। ਤਾਂ ਹੀ ਭੋਰੀ ਚੱਲਦਾ ਇੰਨੀ ਬਰੀਕ ਕਰਕੇ, ਹੋਰ ਕਿਹੜਾ ਤੇਰੇ ਪੈਸੇ ਲੱਗਦੇ ਆ? ਜੇ ਭਰਾਵਾ ਤੇਰਾ ਬਸ ਚੱਲੇ, ਤੂੰ ਤਾਂ ਦਰਸ਼ਕਾਂ ਨੂੰ ਨਾ ਫੋਨ ਦੇ ਵਿੱਚ ਹੀ ਬਾਹਰ ਆ ਕੇ ਕੁੱਟ ਦੇ। ਤੂੰ ਤਾਂ ਹੀ ਚੱਲ ਲਫੇੜੇ ਮਾਰੇ, ਸਾਡੇ ਵਰਗੇ ਦੇ ਮੂੰਹ ਤੇ ਅੱਗ ਲੱਗਣ, ਜਿਹੜੇ ਹਿਸਾਬ ਨਾਲ ਤੂੰ ਭੋਰਦਾ ਵਾਂ।
ਇਹਨੂੰ ਪਤਾ ਨਹੀਂ ਅੱਜ ਕੱਲ੍ਹ ਕਿਹੜੀ ਬਿਮਾਰੀ ਹੋਈ ਹੋਈ ਆ, ਜਿਹੜਾ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਖੜਦਾ।
ਹੈ ਜਿਹੜਾ ਤੇਰੇ ਅੰਦਰ ਚੁਰਮੁਰ ਚੁਰਮੁਰ ਕਰਦਾ ਹੈ।
ਪਤਾ ਨਹੀਂ ਇਹਦੇ ਕਿਹੜੇ ਚਲੂੰਗੇ ਲੜਦੇ ਆ ਪਿੱਛੇ, ਜਿਹੜਾ ਇਹ ਸਾਲਾ ਜਨਾਨੀਆਂ ਵਾਂਗੂ ਟੱਪਦਾ ਰਹਿੰਦਾ। ਨਾ ਤਾਂ ਸਾਲੇ ਦਾ ਡਾਂਸ ਜਨਾਨੀ ਵਰਗਾ, ਨਾ ਸਾਲੇ ਦਾ ਮਰਦ ਵਰਗਾ। ਇਹ ਪਤਾ ਨਹੀਂ ਸਾਲਾ ਤੀਜਾ ਵਿਚਾਲਲਾ ਮੇਲ ਕਿਹੜਾ ਵਾ। ਇਹਨੂੰ ਪੁੱਛੇ ਏਦਾਂ ਕਿਹੜੀ ਕੁੜੀ ਨੱਚਦੀ ਆ ਜਾਂ ਕੋਈ ਮੁੰਡਾ ਐ ਨੱਚਦਾ ਜਾਂ ਸਾਲਾ ਗਿੱਧਾ ਵਾ, ਪਤਾ ਨਹੀਂ ਸਾਲਾ ਕਿਹੜੇ ਤਰ੍ਹਾਂ ਦਾ ਹਰਕਤਾਂ ਕਰਦਾ। ਭਰਾਵੋ, ਤੁਸੀਂ ਦੱਸੋ ਜੇ ਤੁਹਾਨੂੰ ਕੋਈ ਸਮਝ ਲੱਗਦੀ ਆ ਇਸ ਚੀਜ਼ ਦੀ। ਜੇ ਇਹਦੇ ਵਾਂਗੂ ਕੋਈ ਮੇਰਾ ਦੋਸਤ ਨੱਚ ਲਵੇ ਨਾ, ਸਾਲੀ ਅੱਧੀ ਮਰਦ ਸਮਾਜ 'ਚ ਬੇਇੱਜ਼ਤੀ ਹੋ ਜਾਣੀ ਹੈ, ਲੋਕਾਂ ਨੇ ਥੂ ਥੂ ਕਰ ਦੇਣੀ ਹੈ। ਇਹ ਸਾਲਾ ਪਤਾ ਨਹੀਂ ਕਿਵੇਂ ਲੋਕਾਂ 'ਚ ਉੱਠਦਾ ਬਹਿੰਦਾ ਰਹਿੰਦਾ। ਨਾਲੇ ਮੈਨੂੰ ਇੰਨੀ ਗੱਲ ਪੱਕੀ ਕਨਫਰਮ ਆ, ਮੈਨੂੰ ਪਤਾ ਤੇਰੇ ਅੰਦਰ ਕੀੜਾ ਹੈਗਾ ਵਾ। ਤੂੰ ਏਦਾਂ ਕਰਨੀ, ਕਿਸੇ ਦਿਨ ਵਿਹਲਾ ਹੋ ਕੇ ਆਈਂ, ਤੈਨੂੰ ਡੰਗਰ ਡਾਕਟਰ ਕੋਲ ਛੱਡ ਕੇ ਆਉਂਗਾ, ਉਹੀ ਹੱਥ ਪਾ ਕੇ ਤੇਰੇ ਅੰਦਰੋਂ ਕੀੜਾ ਕੱਢੂਗਾ, ਜਿਹੜਾ ਤੇਰੇ ਟੱਪਦਾ ਫਿਰਦਾ ਵਾ, ਜਿਹੜਾ ਚੁਰ ਮੁਰ ਕਰਦਾ ਤੇਰੇ ਅੰਦਰ। ਇਹਦਾ ਤਾਂ ਲੋਟ ਨਹੀਂ ਆਉਣਾ ਹੈਗਾ।
ਹਾਂਜੀ, thank you ਤੁਹਾਡਾ ਮੈਨੂੰ ਇੰਨਾ ਸੋਹਣਾ ਗਿਫਟ ਦੇਣ ਲਈ। ਗਿਫਟ ਤਾਂ ਬਹੁਤ ਸੋਹਣਾ ਤੇ ਪੈਸੇ ਬਹੁਤ ਖਰਚ ਹੋਏ ਨੇ ਨਾ ਤੁਹਾਡੇ।
ਮੇਰੇ ਸਾਲੇ ਦਾ ਐਂ ਭੋਲਾ ਬਣ ਕੇ ਦੱਸਤਾ ਗਿਫਟ ਨੂੰ, ਜਿੱਦਾਂ ਇਹਨੇ ਕੋਈ ਸਾਲੀ ਵਾਈਟ ਕਰੀਮ ਲਾ ਕੇ ਦੇਤੀ ਹੁੰਦੀ ਐ ਇਹਨੂੰ, ਜਿਹੜੀ ਇਹਨੂੰ ਹਨੇਰੇ 'ਚ ਦੀ ਲੱਭ ਗਈ ਹੁੰਦੀ ਆ। ਤੇ ਕਾਲੋ ਵੀ ਇਸ ਦੌੜ ਦੇ ਵਿੱਚ ਲੱਗੀ ਹੋਈ ਆ ਕਿ ਉਹ ਲੋਕਾਂ ਤੋਂ ਪਿੱਛੇ ਨਾ ਰਹਿ ਜਾਵੇ, ਕਿ ਉਹ ਲੋਕਾਂ ਦਾ ਫੁੱਦੂ ਲਾਉਣ ਤੋਂ ਨਾ ਰਹਿ ਜਾਵੇ।
बात तो सही है।
ਤੇ ਮੇਰੇ ਸਾਲੇ ਨੇ ਜਿੱਦਾਂ ਬੂਥਾ, ਇਦਾਂ ਹੀ ਆਪਦੇ ਵਰਗੀ ਐਪ ਲੈ ਕੇ ਆਈ ਆ। ਤੇ ਇਹਨਾਂ ਨੂੰ ਮੇਰੇ ਸਾਲਿਆਂ ਨੂੰ ਪਤਾ ਨਹੀਂ ਕਿਹੜੀ ਕੰਪਨੀ ਆ ਜਿਹੜੀ ਇਹਨਾਂ ਨੂੰ ਫੇਕ ਪ੍ਰਮੋਸ਼ਨ ਲਈ ਹਾਇਰ ਕਰ ਲੈਂਦੀ ਆ। ਤੇ ਮੇਰੇ ਸਾਲਿਆਂ ਦਾ ਬੂਥਾ ਨਾ ਮੱਥਾ, ਫੇਰ ਬੰਦਾ ਕਹਿੰਦਾ ਗਾਲਾਂ ਕੱਢਦੇ ਆ। ਜੇ ਇਹਨਾਂ ਤੋਂ ਲੋਕਾਂ ਦੇ ਪੈਸੇ ਜਰੇ ਨਹੀਂ ਜਾਂਦੇ, ਕੋਈ ਚੱਜ ਦੀ ਗੱਲ ਕਰ ਲਿਆ ਕਰਨ। ਕਿਹੜੀਆਂ ਗੱਲਾਂ ਕਰਦੇ ਆ ਇਹ, ਦੱਸੋ ਤੁਸੀਂ ਜਣੇ। ਕਾਲੋ ਇਸ ਦੌੜ 'ਚ ਲੱਗੀ ਹੋਈ ਆ, ਕਿਤੇ ਉਹ ਪੈਸਿਆਂ ਪਿੱਛੋਂ ਪਿੱਛੇ ਨਾ ਰਹਿਣ ਲੋਕਾਂ ਵੱਲੋਂ। ਤੇ ਲੋਕਾਂ ਦਾ ਫੁੱਦੂ ਦੇਖ ਲੋ ਕਿਹੜੇ ਲੈਵਲ ਤੇ ਲਾਉਂਦੇ ਆ ਇਹ। ਇਹ ਵੀ ਲੱਗ ਗਈ ਹੁਣ ਫੇਕ ਐਪਾਂ ਨੇ ਪ੍ਰਮੋਸ਼ਨਾਂ ਕਰਨ। ਜੇ ਮੇਰੇ ਸਾਲੇ ਦਾ ਰੋਟੀ ਨਹੀਂ ਚੱਲਦੀ ਸੀ ਨਾ, ਤੇ ਹੁਣ ਇਹ ਇੱਧਰ ਨੂੰ ਹੋ ਗਏ।
ਤੇ ਪੈਸੇ ਟੈਨਸ਼ਨ ਨਾ ਲਓ, ਬਸ ਤੁਸੀਂ ਪਾ ਲਓ। ਯਾਰ, ਇੰਨੇ ਪੈਸੇ ਤਾਂ ਮੇਰੇ ਬਟੂਏ 'ਚ ਵੀ ਹੈ ਨਹੀਂਗੇ, ਤੁਸੀਂ ਇੰਨੇ ਪੈਸੇ ਕਿੱਥੋਂ ਕਮਾਏ?
ਮੈਂ ਵੀ ਤੁਹਾਡੇ ਵਾਂਗੂ ਗੇਮ ਖੇਡ ਕੇ ਪੈਸੇ ਕਮਾਏ ਆ, ਤੁਸੀਂ ਮੈਨੂੰ ਆਪ ਹੀ ਤਾਂ ਦੱਸਦੇ ਹੁੰਦੇ ਹੋ।
ਅੱਛਾ, ਸਿਕਸ ਕਲੱਬ ਵਾਲੀ ਗੇਮ ਖੇਡਦੇ ਤੁਸੀਂ?
ਹਾਂਜੀ ਹਾਂਜੀ।
ਠੀਕ ਆ।
ਚਲੋ ਅੱਜ ਆਪਾਂ ਇਹਨਾਂ ਨੂੰ ਵੀ ਦੱਸ ਦਈਏ।
ਹਾਂਜੀ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿਓ ਤੇ ਆਜੋ ਮਿੱਤਰੋ, ਤੁਹਾਨੂੰ ਖੇਡ
ਉਹ ਤਾਂ ਵਿਚਲਣੀ ਦੇ ਸਾਨੂੰ ਪਹਿਲਾਂ ਹੀ ਸ਼ੱਕ ਸੀ, ਤੂੰ ਇੰਨੇ ਵਾਲਾ ਹੈ ਨਹੀਂਗਾ ਵੀ ਇੰਨੇ ਪੈਸੇ ਤੇਰੇ ਬਟੂਏ 'ਚ ਕਿੱਥੋਂ ਆਏ। ਸਾਨੂੰ ਪਤਾ ਸੀ ਤੂੰ ਵੀ ਕਾਲੇ ਨੂੰ ਦਿਖਾ ਦਿਖਾ ਕੇ ਜਿਹੜੇ ਥੋੜੇ ਬਹੁਤੇ ਪੈਸੇ ਇਕੱਠੇ ਕਰੇ ਆ, ਉਹੀ ਪੈਸਿਆਂ ਨਾਲ ਤੁਹਾਡਾ ਘਰ-ਬਾਰ ਚੱਲਦਾ ਵਾ। ਫੇਰ ਲੋਕਾਂ ਨੇ ਕਹਿਣਾ ਤੁਹਾਨੂੰ ਬੋਲਦੇ ਆ ਮਾੜਾ।
भोसड़ी के, अब तो सच बोल दे भोसड़ी के।
ਹੋਰ ਤੇਤੋਂ ਤਾਂ ਰੋਟੀ ਜੁੜਦੀ ਨਹੀਂ ਹੈਗੀ, ਦਿਹਾੜੀ ਤੇਤੋਂ ਲੱਗਦੀ ਨਹੀਂ ਹੈਗੀ। ਆ ਤੂੰ ਕਾਲੋ ਨੇ ਸਾਰੇ ਦਿਨ ਲੋਕਾਂ ਨੂੰ ਦਿਖਾਈ ਜਾਂਦਾ।
ਇਹਦੇ ਐਂਟਰਟੇਨਮੈਂਟ ਕਰਾਈ ਨਾ ਲੋਕਾਂ ਦਾ, ਲੋਕਾਂ ਤੋਂ ਗਾਲਾਂ ਸੁਣ ਸੁਣ ਹੀ ਇਕੱਠੇ ਕਰੀ ਜਾਂਦੇ ਚਾਰ ਪੈਸੇ ਤੂੰ ਵੀ। ਜਾਂ ਫਿਰ ਸਾਨੂੰ ਦੱਸ ਦੇ, ਜਦ ਤਾਂ ਤੁਸੀਂ ਇੰਨਾ ਸ਼ੋਅ ਆਫ ਕਰਦੇ ਹੋ ਤੇ ਹੁਣ ਤੁਸੀਂ ਫੇਕ ਐਪਾਂ ਦੀ ਪ੍ਰਮੋਸ਼ਨ ਕਰਕੇ ਲੋਕਾਂ ਦਾ ਫੁੱਦੂ ਲਾਉਣਾ ਵਾ। ਮਿਹਨਤ ਕਰੋ ਯਾਰ, ਆਪਦਾ ਸ਼ੌਂਕ ਨਾਲ ਜਿਹੜਾ ਕੁਛ ਮਰਜ਼ੀ ਕੱਪੜਾ ਜਿਹੜਾ ਪਾਓ।
बात तो सही है।
ਪਰ ਫੇਕ ਐਪਾਂ ਦੀ ਪ੍ਰਮੋਸ਼ਨ ਤਾਂ ਨਾ ਕਰੋ ਘੱਟੋ ਘੱਟ। ਤੇ ਸਾਲਾ ਮੂੰਹ ਨਹੀਂ ਮੱਥਾ ਤਾਂ ਤੁਸੀਂ ਗੱਲ ਤਾਂ ਚੱਜ ਦੀ ਕਰ ਲਿਆ ਕਰੋ। ਤੇ ਕੱਲ ਨੂੰ ਸਮਝਾਈ ਭਰਾਵਾ ਕਿਸੇ ਦਿਨ ਬਹਿ ਕੇ ਤੂੰ, ਨਾਲੇ ਸਾਨੂੰ ਪਤਾ ਤੂੰ ਵੀ ਕੁਸਾਈ ਆ।
ਖਤਮ। Bye bye, tata, good bye, ਗਿਆ।